ਤੁਸੀਂ ਸੁਣ ਰਹੇ ਹੋ B Social podcast ਦੀ ਪੇਸ਼ਕਸ਼ Studio sath। ਆਓ ਅੱਜ taya bishna ਤੋਂ ਸੁਣਦੇ ਹਾਂ ਇੱਕ ਨਵੀਂ ਕਹਾਣੀ।
ਲਓ ਵੀ ਇੱਕ ਵਾਰ ਫੇਰ ਤੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਗਲੀ ਅੱਜ ਦੀ ਕਹਾਣੀ ਆਪਾਂ ਸੁਣਾਂਗੇ ਕਿ ਲਿਖੇ ਲੇਖ ਨਹੀਂ ਮਿਟਦੇ। ਲੇਖਾਂ ਦੀ ਗੱਲ ਜਿਹੜੀ ਆ ਪੁਰਾਣੀਆਂ ਕਹਾਣੀਆਂ ਦੇ ਵਿੱਚ ਬਹੁਤ ਜ਼ਿਕਰ ਆਉਂਦਾ। ਕਹਾਣੀ ਜਿਹੜੀ ਆ ਸ਼ੁਰੂ ਕਰਦੇ ਹਾਂ। ਇੱਕ ਵਾਰ ਇੱਕ ਰਾਜਾ ਆਪਣੇ ਅਹਿਲਕਾਰਾਂ ਦੇ ਨਾਲ ਉਹਨਾਂ ਨੂੰ ਲੈ ਕੇ ਤੇ ਸ਼ਿਕਾਰ ਖੇਡਣ ਚਲਾ ਗਿਆ। ਸ਼ਿਕਾਰ ਖੇਡਦਿਆਂ ਖੇਡਦਿਆਂ ਉਹਨੂੰ ਬੜੀ ਗਰਮੀ ਲੱਗੀ, ਤਿਹਾ ਦੇ ਨਾਲ ਹਾਲ ਬੁਰਾ ਹੋ ਗਿਆ। ਪਾਣੀ ਦੀ ਭਾਲ ਕਰਦੇ ਕਰਦੇ ਰਾਜਾ ਆਪਣੇ ਅਹਿਲਕਾਰਾਂ ਨੂੰ ਕਹਿੰਦਾ ਵੀ ਕੋਈ ਲਾਗੇ ਛਾਗੇ ਪਾਣੀ ਦੀ ਕੋਈ ਖੂਹੀ ਲੱਭੋ, ਕੋਈ ਸਰੋਤ ਲੱਭੋ ਜਿੱਥੋਂ ਪਾਣੀ ਪੀ ਸਕੀਏ। ਅਹਿਲਕਾਰ ਲੱਭਦੇ ਲੱਭਦੇ ਤੇ ਉਹਨਾਂ ਨੂੰ ਇੱਕ ਖੂਹੀ ਲੱਭੀ ਤੇ ਰਾਜੇ ਨੂੰ ਕਹਿਣ ਲੱਗੇ ਵੀ ਇੱਧਰ ਇੱਕ ਖੂਹੀ ਆ, ਉੱਥੇ ਚੰਗਾ ਸਾਫ਼ ਪਾਣੀ ਆ, ਆਓ ਉੱਥੇ ਚੱਲ ਕੇ ਪਾਣੀ ਛਕਦੇ ਹਾਂ। ਉਹ ਆਂਹਦਾ ਵੀ ਚਲੋ ਚੱਲੀਏ। ਜਦੋਂ ਰਾਜਾ ਜਾਂਦਾ ਵਾ ਤੇ ਖੂਹੀ ਉੱਤੇ ਇੱਕ ਮੁਟਿਆਰ ਕੁੜੀ ਪਾਣੀ ਭਰ ਰਹੀ ਸੀ। ਰਾਜੇ ਨੇ ਕੁੜੀ ਨੂੰ ਪਾਣੀ ਪਿਆਉਣ ਲਈ ਆਖਿਆ ਤੇ ਕੁੜੀ ਨੇ ਉਹਨਾਂ ਦੀ ਗੱਲ ਵੱਲ ਧਿਆਨ ਹੀ ਨਾ ਦਿੱਤਾ ਵੀ ਰਾਜਾ ਕੀ ਬੋਲਦਾ। ਕੁੜੀ ਜਿਹੜੀ ਆ ਖੂਹੀ ਦੇ ਵਿੱਚੋਂ ਡੋਲ ਨਾਲ ਪਾਣੀ ਕੱਢੀ ਜਾਂਦੀ ਆ ਤੇ ਮੌਣ ਉੱਤੇ ਡੋਲੀ ਜਾਂਦੀ ਆ, ਪਾਣੀ ਕੱਢੀ ਜਾਂਦੀ ਆ ਤੇ ਡੋਲੀ ਜਾਂਦੀ ਆ। ਰਾਜੇ ਨੇ ਫੇਰ ਉਹਨੂੰ ਕਿਹਾ ਵੀ ਪਾਣੀ ਛਕਣਾ ਅਸੀਂ, ਤੇ ਉਹਨੇ ਫੇਰ ਨਾ ਧਿਆਨ ਦਿੱਤਾ। ਤੇ ਹਾਰ ਕੇ ਜਦੋਂ ਸੁਣੀ ਨਹੀਂ, ਰਾਜਾ ਉੱਥੋਂ ਤੁਰ ਪਿਆ। ਕਹਿੰਦਾ ਮੈਨੂੰ ਲੱਗਦਾ ਨਹੀਂ ਵੀ ਅੱਜ ਇਹ ਪਾਣੀ ਪਿਆਊਗੀ। ਜਦੋਂ ਜਾਣ ਲੱਗਾ ਤੁਰ ਪਿਆ ਤੇ ਕੁੜੀ ਨੇ ਪਿੱਛੋਂ ਆਵਾਜ਼ ਮਾਰੀ, ਕਹਿੰਦੀ ਹੇ ਰਾਜਨ, ਕਿੱਧਰ ਨੂੰ ਚੱਲ ਚੱਲੇ ਆ, ਪਾਣੀ ਨਹੀਂ ਪੀਣਾ? ਰਾਜਾ ਆਂਹਦਾ ਦੋ ਤਿੰਨ ਵਾਰੀ ਤੇ ਤੈਨੂੰ ਪਾਣੀ ਦਾ ਕਿਹਾ, ਤੇ ਜੇ ਹੁਣ ਤੇਰੇ ਪਿਆਉਣ ਵਾਲੇ ਲਾਲੇ ਹੀ ਨਹੀਂ ਤੇ ਐਵੇਂ ਇੱਥੇ ਖੜੇ ਰਹਿਣਾ। ਅਸੀਂ ਤਾਂ ਹੁਣ ਫਿਰ ਜਾਣਾ ਹੀ ਸੀ, ਜਦੋਂ ਤੂੰ ਗੱਲ ਹੀ ਨਹੀਂ ਉਹ ਗੋਲੀ ਉਹ, ਤੇ ਅਸੀਂ ਫਿਰ ਤੁਰ ਹੀ ਪਏ, ਅਸੀਂ ਕਿਤੇ ਹੋਰ ਥਾਂ ਟਿਕਾਣਾ ਲੱਭਦੇ ਹਾਂ। ਉਹ ਆਂਹਦੀ ਰਾਜਨ, ਅਸੀਂ ਤੈਨੂੰ ਪਾਣੀ ਤਾਂ ਨਹੀਂ ਸੀ ਪਿਆਇਆ ਕਿਉਂਕਿ ਤੈਨੂੰ ਮੁੜਕਾ ਆਇਆ ਹੋਇਆ ਸੀ। ਆਹ ਦੇਖ ਲਾ ਹੁਣ ਵੀ ਘੋੜੇ 'ਤੇ ਤੂੰ ਬੈਠਾ ਤੇ ਘੋੜੇ ਦੀਆਂ ਪੌੜਾਂ 'ਤੇ ਹੱਲੇ ਤੱਕ ਵੀ ਮੁੜਕਾ ਲੱਗਾ, ਤੇ ਜੇ ਅਸੀਂ ਤੈਨੂੰ ਤੱਤੇ ਘਾਹ ਪਾਣੀ ਪਿਆ ਦਿੰਦੇ ਤੇ ਹੋ ਸਕਦਾ ਤੂੰ ਮਰ ਵੀ ਮਰ ਵੀ ਜਾਂਦਾ, ਫੁੜਕ ਜਾਂਦਾ ਤੇ ਫਿਰ ਕੀ ਆਪਾਂ ਕਰ ਲੈਂਦੇ, ਤੇ ਤੈਨੂੰ ਕੁਛ ਵੀ ਹੋ ਸਕਦਾ ਸੀ। ਇਸ ਕਰਕੇ ਮੈਂ ਤੈਨੂੰ ਪਾਣੀ ਨਹੀਂ ਸੀ ਪਿਆਇਆ। ਇਹ ਗੱਲ ਸੁਣ ਕੇ ਤੇ ਰਾਜਾ ਬੜਾ ਖੁਸ਼ ਹੋਇਆ।
ਰਾਜਾ ਸੋਚਣ ਲੱਗ ਪਿਆ ਵੀ ਕੁੜੀ ਤਾਂ ਬੜੀ ਸਿਆਣੀ ਆ, ਬੜੀ ਅਕਲ ਵਾਲੀ ਆ ਬਈ। ਪਾਣੀ ਪੀ ਕੇ ਤੇ ਮਹਿਲੀਂ ਚਲੇ ਗਿਆ। ਰਾਤ ਨੂੰ ਰਾਜਾ ਸੋਚਾਂ ਦੇ ਵਿੱਚ ਪਿਆ ਵੀ ਕੁੜੀ ਬੜੀ ਸਿਆਣੀ, ਸੋਹਣੀ ਵੀ ਚੰਗੀ, ਕਿਉਂ ਨਾ ਉਹਨੇ ਸੋਚਿਆ ਵੀ ਮੈਂ ਕਹਿੰਦਾ ਵੀ ਮੈਂ ਸਾਕ ਲੈ ਲਾਂ ਇਹਦਾ। ਸਵੇਰ ਨੂੰ ਰਾਜਾ ਵਜ਼ੀਰਾਂ ਦੇ ਨਾਲ ਸਲਾਹ ਮਸ਼ਵਰਾ ਕਰਦਾ, ਕਹਿੰਦਾ ਵੀ ਜਿਹੜੀ ਆਪਾਂ ਨੂੰ ਉਹ ਕੁੜੀ ਮਿਲੀ ਸੀ ਨਾ, ਜਿੱਥੇ ਆਪਾਂ ਪਾਣੀ ਪੀਂਦੇ ਸੀ ਉਹ ਖੂਹੀ ਦੇ ਕੋਲ, ਉਹ ਕੁੜੀ ਦਾ ਥਾਂ ਟਿਕਾਣਾ ਲੱਭੋ। ਵਜ਼ੀਰਾਂ ਨੇ ਪਤਾ ਪੁਤਾ ਕੀਤਾ, ਸੂਹ ਕੱਢੀ ਤੇ ਥਾਂ ਟਿਕਾਣਾ ਲੱਭ ਪਿਆ। ਤੇ ਉਹ ਰਾਜਾ ਦੇ ਨਾਲ ਉਹਨੇ ਚਾਰ ਬੰਦੇ ਉਹਨੇ ਲੈ ਤੇ ਉਹਨਾਂ ਦੇ ਮਾਂ ਪਿਓ ਦੇ ਘਰ ਚਲੇ ਗਿਆ ਲੱਭ ਕੇ ਟਿਕਾਣਾ। ਤੇ ਜਾ ਕੇ ਉਹਦੇ ਪਿਓ ਨੂੰ ਕਹਿਣ ਲੱਗਾ ਵੀ ਤੁਹਾਡੀ ਕੁੜੀ ਬੜੀ ਸਿਆਣੀ ਅਕਲ ਵਾਲੀ ਆ, ਤੁਸੀਂ ਸਾਨੂੰ ਇਹਦਾ ਸਾਕ ਦੇ ਦਿਓ, ਮੈਂ ਨਾ ਸ਼ਾਦੀ ਵਿਆਹ ਕਰਾਉਣਾ ਚਾਹੁੰਦਾ। ਉਹ ਕੁੜੀ ਦੇ ਜਿਹੜੇ ਮਾਂ ਪਿਓ ਵਿਚਾਰੇ ਮਾਤੜ ਸੀ, ਘਬਰਾ ਗਏ। ਉਹ ਕਹਿੰਦੇ ਰਾਜੇ ਵੀ ਇਹ ਜੋੜ ਤਾਂ ਬਣਦਾ ਨਹੀਂ ਵੈਸੇ, ਤੁਸੀਂ ਰਾਜੇ ਆ ਮਹਿਲਾਂ 'ਚ ਰਹਿਣ ਵਾਲੇ, ਅਸੀਂ ਗਰੀਬ ਬੰਦੇ ਝੁੱਗੀਆਂ ਝੋਪੜੀਆਂ 'ਚ ਰਹਿਣ ਵਾਲੇ, ਤੁਹਾਡਾ ਤੇ ਸਾਡਾ ਕੋਈ ਮੇਲ ਹੀ ਨਹੀਂ। ਰਾਜਾ ਖਹਿੜੇ ਪੈ ਗਿਆ। ਉਹ ਕਹਿੰਦਾ ਮੇਲ ਮੂਲ ਰੱਬ ਦੇ ਬਣਾਏ ਹੁੰਦੇ ਆ, ਇਹ ਤਾਂ ਕਹਿਣ ਵਾਲੀਆਂ ਗੱਲਾਂ ਵਾ, ਜਦੋਂ ਦਿਲ ਮਿਲ ਜਾਣ ਫਿਰ ਮੇਲ ਹੀ ਮੇਲ ਆ। ਤੇ ਕਹਿੰਦਾ ਸੱਚੇ ਪਾਤਸ਼ਾਹ ਦਾ ਨਾਂ ਲੈ ਕੇ ਚੁੱਪ ਕਰਕੇ ਡੋਲਾ ਤੋਰ ਦਿਓ, ਇਹਨੂੰ ਮੈਂ ਖੁਸ਼ ਰੱਖਾਂਗਾ, ਇਹ ਮੈਂ ਗਰੰਟੀ ਦਿੰਦਾ ਤੁਹਾਨੂੰ। ਤੇ ਸਮਾਂ ਬੀਤਦਾ ਗਿਆ ਤੇ ਉਹ ਮੰਨ ਗਏ। ਉਹ ਕਹਿੰਦੇ ਚਲੋ ਠੀਕ ਆ ਬਈ, ਵੀ ਡੋਲਾ ਉਹਨਾਂ ਨੇ ਤੋਰ ਦਿੱਤਾ। ਉਹ ਜੀ ਤੋਰ ਦਿੱਤਾ ਤੇ ਉਹ ਬੜਾ ਖੁਸ਼ੀ ਖੁਸ਼ੀ ਰਹਿਣ ਲੱਗ ਪਿਆ। ਸਮਾਂ ਬੀਤਦਾ ਗਿਆ, ਕੋਈ ਥੋੜ੍ਹਾ ਜਿਹਾ ਦਿਨ ਪਾਏ, ਸਾਲ ਜਦੋਂ ਦੋ ਚਾਰ ਸਾਲ ਹੋਏ, ਉਹਦੇ ਬੱਚਾ ਬੱਚੀ ਹੋਣ ਵਾਲਾ ਹੋਇਆ ਜਦੋਂ ਉਹ ਲੜਕੀ ਦੇ। ਜਦੋਂ ਇਸ ਗੱਲ ਦਾ ਬਾਕੀ ਰਾਣੀਆਂ ਨੂੰ ਪਤਾ ਲੱਗਾ ਵੀ ਇਹਦੇ ਤੇ ਬੱਚਾ ਹੋਣ ਵਾਲਾ ਵਾ, ਤੇ ਉਹ ਸੜ ਮੱਚ ਗਈਆਂ ਵੀ ਹੁਣ ਅਗਲਾ ਵਾਰਸ ਇਹਦੇ ਹੋਊਗਾ ਤੇ ਇਹਦੀ ਆਓ ਭਗਤ ਜ਼ਿਆਦੀ ਹੋਣੀ, ਇਹਦੀ ਇੱਜ਼ਤ ਮਾਣ ਰਾਜਾ ਅੱਗੇ ਬਥੇਰੀ ਕਰਦਾ, ਵੀ ਆਪਣੀ ਤਾਂ ਕੋਈ ਬੁੱਕਤ ਨਾ ਰਹੀ, ਆਪਣੀ ਤਾਂ ਕੋਈ ਕਦਰ ਨਾ ਰਹੀ, ਆਪਣੀ ਤੇ ਇਹਦੇ ਆਉਣ ਦੇ ਨਾਲ ਹੀ ਬੇਕਦਰੀ ਹੋ ਗਈ। ਰਾਣੀਆਂ ਨੇ ਬਹਾਨੇ ਕਈ ਬਣਾਏ ਵੀ ਇਹਨੂੰ ਮਾਰ ਦਈਏ, ਇਹਨੂੰ ਕੱਢ ਦਈਏ, ਕੋਈ ਗੱਲ ਨਾ ਬਣੀ। ਕੋਈ ਐਸਾ ਆਨਾ ਬਹਾਨਾ ਲਾ ਕੇ ਉਹਨਾਂ ਨੇ ਰਾਣੀਆਂ ਨੇ ਘੇਰ ਲਿਆ ਵੀ ਤੇਰੇ ਬੱਚੇ ਨੂੰ ਤੇ ਤੈਨੂੰ ਮਾਰ ਦਿਆਂਗੀਆਂ, ਇੱਥੋਂ ਛੱਡ ਕੇ ਚੱਲ ਜਾ ਜੇ ਬੱਚੇ ਦੀ ਖੈਰ ਚਾਹੁੰਦੀ ਹੈ। ਉਹ ਰਾਜਾ ਕਿਤੇ ਗਿਆ ਸੀ ਸ਼ਿਕਾਰ ਖੇਡਣ, ਉਹਨੂੰ ਕਿਹਾ ਵੀ ਇਹ ਬੱਚੇ ਦੀ ਖਾਤਰ ਤੇ ਮੈਂ ਆਪਣਾ ਮੈਨੂੰ ਮਾਰ ਦੇਣ ਤੇ ਕੋਈ ਚੱਕਰ ਨਹੀਂ, ਵੀ ਬੱਚਾ ਮੇਰਾ ਜਿਹੜਾ ਹਲੇ ਪੈਦਾ ਹੀ ਨਹੀਂ ਹੋਇਆ ਉਹਦੀ ਜਾਨ ਨੂੰ ਖਤਰਾ। ਤੇ ਉਹ ਵਿਚਾਰੀ ਬੱਚੇ ਦੀ ਖਾਤਰ ਰੋਂਦੀ ਕੁਰਲਾਉਂਦੀ ਘਰ ਛੱਡ ਕੇ ਚਲੀ ਗਈ। ਰਾਜੇ ਨਾਲ ਵੀ ਉਹਦਾ ਕੋਈ ਮੇਲ ਮਿਲਾਪ ਨਾ ਹੋਇਆ ਵੀ ਦੱਸ ਹੀ ਦਿੰਦੀ ਵੀ ਆਹ ਗੱਲ ਹੋਈ ਆ, ਚਲੇ ਗਈ ਉਹ ਛੱਡ ਕੇ।
ਨਾਲੇ ਰੋਈ ਜਾਂਦੀ, ਨਾਲੇ ਤੁਰੀ ਜਾਂਦੀ ਆ। ਤੇ ਇੱਕ ਕਿਸਾਨ ਦੇ ਡੇਰੇ ਕੋਲੋਂ ਦੀ ਲੰਘਦੀ ਆ ਤੇ ਲੰਘਦੀ ਲੰਘਦੀ ਰੋਂਦੀ ਜਾਂਦੀ ਤੇ ਕਿਸਾਨ ਨੇ ਆਵਾਜ਼ ਮਾਰ ਲਈ, ਧੀਏ ਕੀ ਗੱਲ ਹੋਈ, ਤੂੰ ਕਿਉਂ ਰੋਂਦੀ ਜਾਂਦੀ ਆ? ਤੇ ਉਹਨੂੰ ਦੱਸਿਆ ਵੀ ਐਦਾਂ ਐਦਾਂ ਮੈਨੂੰ ਘਰੋਂ ਕੱਢ ਦਿੱਤਾ ਤੇ ਹੁਣ ਮੈਨੂੰ ਪਤਾ ਨਹੀਂ ਮੈਂ ਜਾਵਾਂ ਕਿੱਥੇ, ਘਰ ਵੀ ਨਹੀਂ ਜਾ ਸਕਦੀ, ਘਰਦਿਆਂ ਨੇ ਵੀ ਇਸ ਗੱਲ ਦਾ ਮਤਲਬ ਦੁੱਖ ਮਨਾਉਣਾ। ਕਿਸਾਨ ਕਹਿੰਦਾ, ਰਾਣੀਏ ਮਾੜੀ ਕੀਤੀ ਆ ਇਹ ਰਾਜੇ ਨੇ ਤੇ ਉਹ ਬਾਕੀਆਂ ਨੇ ਤੇਰੇ ਨਾਲ, ਤੂੰ ਐਦਾਂ ਕਰ, ਤੂੰ ਇੱਥੇ ਸਾਡੇ ਕੋਲ ਰਹਿ ਲਾ, ਮਾੜਾ ਮੋਟਾ ਡੰਗਰ ਵੱਛੇ ਛੱਡ ਦਿਆ ਕਰੀਂ, ਇਹਨਾਂ ਨੂੰ ਚਾਰ ਚੂਰ ਆਇਆ ਕਰੀਂ, ਮੇਰੀਆਂ ਨੌਹਾਂ ਤੇਰੇ ਲਈ ਰੋਟੀ ਪਾਣੀ ਬਣਾ ਕੇ ਇੱਥੇ ਘੱਲ ਦਿਆ ਕਰਨੀਆਂ, ਤੂੰ ਇੱਥੇ ਰਹੀ ਚੱਲ। ਰਾਣੀ ਨੇ ਕਿਸਾਨ ਦੇ ਉੱਥੇ ਡੇਰੇ ਤੇ ਰਹਿਣਾ ਸ਼ੁਰੂ ਕਰ ਦਿੱਤਾ। ਥੋੜ੍ਹੇ ਸਮੇਂ ਬਾਅਦ ਰਾਣੀ ਨੂੰ ਲੜਕਾ ਪੈਦਾ ਹੋਇਆ। ਲੜਕਾ ਵੀ ਕਿਸਾਨ ਦੇ ਡੇਰੇ ਤੇ ਹੌਲੀ ਹੌਲੀ ਪਲਦਾ ਰਿਹਾ। ਜਦੋਂ ਸਤਾਰਾਂ ਅਠਾਰਾਂ ਸਾਲਾਂ ਦਾ ਹੋ ਗਿਆ ਨਾ, ਤੇ ਇੱਕ ਦਿਨ ਲੜਕਾ ਆਪਣੀ ਮਾਂ ਨੂੰ ਕਹਿਣ ਲੱਗਾ ਵੀ ਮਾਤਾ, ਵੀ ਬਥੇਰੀ ਸੇਵਾ ਕਰ ਲਈ ਆਪਾਂ ਇਸ ਕਿਸਾਨ ਦੀ, ਇਹਨੇ ਵੀ ਚਲੋ ਆਪਾਂ ਨੂੰ ਰਹਿਣ ਲਈ ਥਾਂ ਟਿਕਾਣਾ ਦਿੱਤਾ, ਹੁਣ ਆਪਾਂ ਮਿਹਨਤ ਮਜ਼ਦੂਰੀ ਕਰਕੇ ਤੇ ਆਪਣਾ ਪੇਟ ਆਪਾਂ ਪਾਲਿਆ ਕਰੀਏ, ਵੀ ਆਪਾਂ ਹੁਣ ਇਹਨਾਂ ਦੀਆਂ ਰੋਟੀਆਂ ਨਾ ਛਕੀਏ। ਲੜਕੇ ਨੇ ਰੋਜ਼ ਸਵੇਰੇ ਉੱਠ ਕੇ ਤੇ ਜੰਗਲਾਂ 'ਚੋਂ ਲੱਕੜਾਂ ਕੱਟਣ ਚਲੇ ਜਾਣਾ ਤੇ ਲੱਕੜਾਂ ਜਿਹੜੀਆਂ ਵੀ ਆਉਣੀਆਂ ਬਾਜ਼ਾਰ 'ਚ ਵੇਚ ਕੇ ਰੋਟੀ ਪਾਣੀ ਦਾ ਪ੍ਰਬੰਧ ਕਰ ਲੈਣਾ ਤੇ ਉਹ ਰਹਿਣ ਲੱਗ ਪਿਆ ਬੜਾ ਸੋਹਣਾ ਆਪਣਾ ਥਾਂ ਟਿਕਾਣਾ ਬਣਾ ਕੇ। ਇੱਕ ਦਿਨ ਐਸਾ ਆਇਆ, ਲੜਕਾ ਲੱਕੜਾਂ ਦੀ ਭਰੀ ਲੈ ਕੇ ਆ ਰਿਹਾ ਸੀ ਤੇ ਰਾਸਤੇ 'ਚ ਨਦੀ ਪੈਂਦੀ ਸੀ। ਲੜਕੇ ਨੂੰ ਪਿਆਸ ਲੱਗੀ ਤੇ ਉਹ ਬਾਲਣ ਦੀ ਪੰਡ ਜਿਹੜੀ ਆ ਉਹ ਰੱਖ ਕੇ ਤੇ ਨਦੀ ਕਿਨਾਰੇ ਪਾਣੀ ਪੀਣ ਲੱਗ ਪਿਆ। ਨਦੀ ਕਿਨਾਰੇ ਇੱਕ ਮਾਤਾ ਬੈਠੀ ਸੀ ਤੇ ਉਹ ਬੈਠੀ ਗੁੱਡੇ ਬਣਾਈ ਜਾਵੇ, ਬਣਾ ਬਣਾ ਕੇ ਪਾਣੀ 'ਚ ਸਿੱਟੀ ਜਾਵੇ। ਲੜਕਾ ਪੁੱਛਣ ਲੱਗਾ, ਮਾਤਾ ਵੀ ਤੂੰ ਇਹ ਕੀ ਕਰੀ ਜਾਂਦੀ ਆ? ਗੁੱਡੇ ਬਣਾਈ ਜਾਂਦੀ ਆ, ਪਾਣੀ 'ਚ ਸਿੱਟੀ ਜਾਂਦੀ ਆ, ਗੁੱਡੇ ਬਣਾਈ ਜਾਂਦੀ ਆ, ਪਾਣੀ 'ਚ ਸਿੱਟੀ ਜਾਂਦੀ ਆ। ਮਾਤਾ ਆਂਹਦੀ, ਮੈਂ ਪੁੱਤ ਸੰਜੋਗ ਲਿਖ ਰਹੀ ਹਾਂ, ਮੈਂ ਤੇਰਾ ਵੀ ਸੰਜੋਗ ਲਿਖ ਦਿੱਤਾ, ਅੱਜ ਤੋਂ ਸੱਤਵੇਂ ਅੱਠਵੇਂ ਦਿਨ ਤੇਰਾ ਵਿਆਹ ਹੋ ਜਾਣਾ ਈ। ਤੇ ਲੜਕਾ ਬੜਾ ਹੈਰਾਨ ਹੋਇਆ। ਉਹ ਬਾਲਣ ਦੀ ਪੰਡ ਉਹਨੇ ਚੱਕੀ ਤੇ ਘਰ ਨੂੰ ਚਲ ਗਿਆ। ਘਰ ਆ ਕੇ ਉਹਨੇ ਆਪਣੀ ਮਾਂ ਨੂੰ ਸਾਰੀ ਸੁਣਾਤੀ story ਵੀ ਇੱਦਾਂ ਇੱਦਾਂ ਹੋਈ। ਉਹਦੀ ਮਾਂ ਕਹਿੰਦੀ, ਬਥੇਰੀਆਂ ਇੱਦਾਂ ਦੀਆਂ ਗੱਲਾਂ ਬਾਤਾਂ ਸੁਣਨ ਨੂੰ ਮਿਲਦੀਆਂ ਰਹਿੰਦੀਆਂ, ਬਥੇਰੇ ਕੋਈ ਨਾ ਕੋਈ ਗੱਪ ਗਪੌੜ ਛੱਡਦੇ ਰਹਿੰਦੇ ਆ, ਤੂੰ ਇਹਨਾਂ ਨੂੰ ਸੱਚ ਨਾ ਮੰਨਿਆ ਕਰ, ਇਹ ਸੱਚੀਆਂ ਨਹੀਂ ਹੁੰਦੀਆਂ ਐਵੇਂ ਕਹਿਣ ਵਾਲੀਆਂ ਗੱਲਾਂ।
ਤੇ ਤੂੰ ਚੁੱਪ ਕਰਕੇ ਪੁੱਤ ਆਪਣਾ ਮਨ ਲਾ ਕੇ ਕੰਮ ਕਰੀ ਜਾ, ਕਿਸੇ ਨੂੰ ਤੈਨੂੰ ਬੁਲਾਉਣ ਚੁਲਾਉਣ ਦੀ ਲੋੜ ਨਹੀਂ। ਇੱਕ ਦਿਨ ਲੜਕਾ ਬਾਲਣ ਦੀ ਭਰੀ ਲੈ ਕੇ ਆ ਰਿਹਾ ਸੀ ਤੇ ਉਹ ਪਾਣੀ ਪੀਣ ਲਈ ਉੱਥੇ ਰੁਕਿਆ ਨਦੀ ਤੇ। ਰੁਕੇ ਤੇ ਉਹਨੇ ਪਾਣੀ ਜਦੋਂ ਪੀਣ ਲੱਗਾ ਇੱਕ ਵਾਵਰੋਲਾ ਆਇਆ ਤੇ ਉਹਨੂੰ ਉਡਾ ਕੇ ਦੂਜੇ ਦੇਸ਼ ਲੈ ਗਿਆ ਤੇ ਉਹ ਜਿਹੜੀ ਬਾਲਣ ਦੀ ਭਰੀ ਸੀ ਉੱਥੇ ਪਈ ਰਹਿ ਗਈ। ਲੜਕੇ ਨੂੰ ਦੂਜੇ ਦੇਸ਼ ਪਹੁੰਚਾ ਕੇ ਵਾਵਰੋਲਾ ਤੇ ਖਤਮ ਹੋ ਗਿਆ ਤੇ ਲੜਕਾ ਚਿੰਤਾ 'ਚ ਪੈ ਗਿਆ ਵੀ ਮੈਂ ਹੁਣ ਕਿਹੜੇ ਦੇਸ਼ 'ਚ ਆ ਗਿਆ ਏ ਤੇ ਮੇਰੀ ਮਾਂ ਦਾ ਕੀ ਹਾਲ ਬਣੂ, ਉਹ ਕਿੱਧਰ ਚਲ ਗਈ ਆ, ਉਹ ਕਿਹੜਾ ਦੇਸ਼ ਕਿਹੜਾ ਥਾਂ ਟਿਕਾਣਾ ਮੈਨੂੰ ਤੁਹਾਨੂੰ ਪਤਾ ਵੀ ਨਹੀਂ। ਉਹਨੂੰ ਕਿਹਾ ਵੀ ਟੱਕਰਾਂ ਮਾਰਨ ਨਾਲੋਂ ਵੀ ਭੁੱਖਾ ਵੀ ਆ, ਭੁੱਖ ਵੀ ਲੱਗੀ ਆ। ਤੂੰ ਉਹਨੇ ਇੱਕ ਸੁਨਿਆਰੇ ਦੀ ਦੁਕਾਨ 'ਤੇ ਗਿਆ ਤੇ ਉਹਨੂੰ ਕਹਿਣ ਲੱਗਾ ਵੀ ਮੈਨੂੰ ਭੁੱਖ ਬੜੀ ਲੱਗੀ ਆ ਤੇ ਮੇਰਾ ਕੋਈ ਰਹਿਣ ਬਸੇਰਾ ਵੀ ਨਹੀਂ, ਤੁਸੀਂ ਮੈਨੂੰ ਦੁਕਾਨ 'ਤੇ ਰੱਖ ਲਓ, ਕੰਮ ਧੰਦਾ ਮੈਂ ਤੁਹਾਡੇ ਨਾਲ ਕਰਾਈ ਜਾਊਂਗਾ ਤੇ ਮੈਂ ਪੈਸਾ ਦੱਥਾ ਕੋਈ ਨਹੀਂ ਲੈਂਦਾ, ਵੀ ਢਿੱਡ ਭਰ ਕੇ ਮੈਨੂੰ ਰੋਟੀ ਦੇ ਦਿਆ ਕਰੋ। ਤੇ ਸੁਨਿਆਰਾ ਮੰਨ ਗਿਆ, ਰੋਟੀਆਂ ਤੇ ਉਹਨੂੰ ਕੋਈ ਮਾੜਾ ਸੀ। ਲੜਕੇ ਨੇ ਰੋਟੀ ਪਾਣੀ ਪਹਿਲਾਂ ਤੇ ਖਾਧਾ, ਕੰਮ ਸ਼ੁਰੂ ਕਰਤਾ ਤੇ ਉਹ ਹੌਲੀ ਹੌਲੀ ਉਹ ਕੰਮ ਸਿੱਖ ਗਿਆ। ਉਸੇ ਸ਼ਹਿਰ 'ਚ ਰਾਜੇ ਨੇ ਆਪਣਾ ਲੜਕਾ ਵਿਆਹੁਣ ਜਾਣਾ ਸੀ ਤੇ ਰਾਜੇ ਦਾ ਲੜਕਾ ਜਿਹੜਾ ਅੱਖੋਂ ਕਾਣਾ ਸੀ। ਰਾਜੇ ਨੇ ਸੋਚਿਆ ਵੀ ਹੋ ਸਕਦਾ ਲੜਕੀ ਨੂੰ ਮੇਰਾ ਮੁੰਡਾ ਪਸੰਦ ਨਾ ਆਵੇ, ਜਵਾਬ ਹੀ ਨਾ ਕਿਤੇ ਦੇ ਦੇਣ। ਉਹਨੇ ਸੋਚਿਆ ਵੀ ਇਹਦੀ ਥਾਂ 'ਤੇ ਕੋਈ ਸੋਹਣਾ ਸੁਨੱਖਾ ਮੁੰਡਾ ਵਿਆਹ ਕੇ ਲੈ ਜਾਣਾ ਚਾਹੀਦਾ, ਵਿਆਹੁਣ ਦੇ ਲਈ ਲੈ ਜਾਣਾ ਚਾਹੀਦਾ। ਤੇ ਰਾਜਾ ਸੁਨਿਆਰੇ ਦੀ ਦੁਕਾਨ 'ਤੇ ਗਹਿਣਾ ਗੱਟਾ ਜਦੋਂ ਬਣਾਉਣ ਗਿਆ, ਕਿਤੇ ਕੋਈ ਬਣਾਉਣ ਭੇਜਿਆ ਹੋਊਗਾ, ਉਹਨੇ ਵੇਖ ਲਿਆ ਮੁੰਡਾ। ਉਹਨੇ ਕਿਹਾ ਵੀ ਆਹ ਜਿਹੜਾ ਮੁੰਡਾ ਜਿਹੜਾ ਸੋਹਣਾ ਸੁਨੱਖਾ ਇਹ ਸਾਨੂੰ ਦੇ ਦੇ, ਸਿਰਫ ਇਹ ਇੱਕ ਦੋ ਦਿਨਾਂ ਲਈ ਸਾਨੂੰ ਚਾਹੀਦਾ, ਵੀ ਵਿਆਹ ਤੇ ਇਹਨੂੰ ਲੈ ਕੇ ਜਾਣਾ, ਵੀ ਪੈਸੇ ਤੈਨੂੰ ਇਹਦੇ ਬਦਲੇ ਅਸੀਂ ਦੇ ਦਿਆਂਗੇ। ਸੁਨਿਆਰੇ ਨੇ ਕਿਹਾ ਪੈਸੇ ਮਿਲਦੇ ਤੇ ਕੀ ਮਾੜਾ। ਉਹਨੇ ਮੁੰਡਾ ਉਹਦੇ ਨਾਲ ਭੇਜ ਦਿੱਤਾ ਰਾਜੇ ਨਾਲ। ਰਾਤ ਨੂੰ ਲਾਵਾਂ ਹੋ ਗਈਆਂ ਤੇ ਵਿਆਹ ਦੇ ਸਾਰੇ ਕਾਰਜਵਾਰ ਜੋ ਕਾਰ ਵਿਹਾਰ ਸੀ ਉਹ ਸਾਰੇ ਹੋ ਗਏ। ਤੇ ਲੜਕਾ ਜਿੰਨਾ ਵੀ ਸਾਰਾ ਸ਼ਗਨ ਦਾ ਪੈਸਾ ਧੇਲਾ ਸੀ ਉਹਨੇ ਰਾਜੇ ਨੂੰ ਦੇ ਦਿੱਤਾ। ਪਰ ਪਤਾ ਨਹੀਂ ਉਹਦੇ ਮਨ 'ਚ ਕੀ ਆਇਆ, ਉਹਨੇ ਜਿਹੜੀ ਮੁੰਦਰੀ ਸੀਗੀ ਜਿਹੜੀ ਪਾਈ ਸੀ ਉਹ ਕੁੜੀ ਨੇ, ਉਹ ਉਹਨੇ ਲੁਕੋ ਲਈ ਤੇ ਉਹ ਮੁੰਦਰੀ ਦੇ ਉੱਤੇ ਰਾਣੀ ਦਾ ਨਾਂ ਲਿਖਿਆ ਸੀ। ਤੇ ਲੜਕੇ ਨੇ ਉਹ ਵਿਆਹ ਵਾਲੇ ਕੱਪੜੇ ਲਾਹੇ, ਉਹ ਆਪਦੇ ਪਾਟੇ ਪੁਰਾਣੇ ਫੇਰ ਪਾਏ ਤੇ ਚੱਲ ਕੇ ਸੁਨਿਆਰੇ ਦੀ ਦੁਕਾਨ ਤੇ ਫੇਰ ਲੱਗ ਪਿਆ ਕਰਨ ਨੌਕਰੀ। ਮਹਾਰਾਜ ਦੀ ਕੋਈ ਐਸੀ ਕਿਰਪਾ ਹੋਈ, ਉਹੋ ਹੀ ਵਾਵਰੋਲਾ ਫੇਰ ਆਇਆ।
ਉਹਨੇ ਉਹਨੂੰ ਚੱਕਿਆ ਮੁੰਡੇ ਨੂੰ ਤੇ ਉਹਦੇ ਦੇਸ਼ ਉੱਤੇ ਫਿਰ ਉੱਥੇ ਸਿੱਟ ਦਿੱਤਾ ਜਿੱਥੋਂ ਚੱਕ ਕੇ ਲਿਆ ਸੀ, ਜਿੱਥੇ ਉਹਦੀ ਪੰਡ ਭਰੀ ਪਈ ਸੀ ਲੱਕੜਾਂ ਦੀ। ਲੜਕਾ ਬੜਾ ਹੈਰਾਨ ਹੋਇਆ। ਉਹਨੂੰ ਕਿਹਾ ਵੀ ਉੱਥੇ ਕਿਸਮਤ ਨੇ ਫੇਰ ਲਿਆ ਸਿੱਟਿਆ, ਤੇ ਖੁਸ਼ ਵੀ ਹੋਇਆ, ਚਲੋ ਜਾ ਕੇ ਮਾਂ ਨੂੰ ਮਿਲਦੇ। ਉਹਨੇ ਲੱਕੜਾਂ ਚੱਕੀਆਂ ਤੇ ਮਾਂ ਕੋਲ ਚਲ ਗਿਆ, ਸਾਰੀ ਗੱਲਬਾਤ ਸੁਣਾਈ ਵੀ ਮਾਂ ਮੇਰੇ ਨਾਲ ਤਾਂ ਏਦਾਂ ਏਦਾਂ ਹੋਈ ਆ। ਮਾਂ ਨੂੰ ਤੇ ਪਹਿਲਾਂ ਸਭ ਤੋਂ ਵੱਧ ਵੀ ਉਹਨੂੰ ਖੁਸ਼ੀ ਹੋਈ ਬਹੁਤ, ਚਿੰਤਾ ਦੂਰ ਹੋਈ ਵੀ ਮੇਰਾ ਪੁੱਤ ਮਿਲ ਗਿਆ, ਤੇ ਸਾਰੀਆਂ ਗੱਲਾਂ ਭੁੱਲ ਭੁਲਾ ਗਿਆ ਜੀ। ਬੜਾ ਸੋਹਣਾ ਉਹ ਰਹਿਣ ਲੱਗ ਪਿਆ। ਲੜਕਾ ਫੇਰ ਲੱਕੜਾਂ ਦਾ ਕਾਰੋਬਾਰ ਲੱਗ ਪਿਆ ਕਰਨ। ਉਹਨੇ ਕਿਹਾ ਪੁੱਤ ਕੋਈ ਗੱਲ ਨਹੀਂ, ਜੋ ਹੋਇਆ ਸੋ ਹੋਇਆ, ਇਹ ਚੱਲ ਆਪਾਂ ਤੂੰ ਆ ਗਿਆ ਵਾਪਸ, ਇੰਨਾ ਹੀ ਸ਼ੁਕਰ ਆ। ਹੁਣ ਉਧਰ ਜਿਹੜੀ ਲੜਕੀ ਵਿਆਹ ਕੇ ਆਈ ਸੀ, ਜਿਹਨੂੰ ਉਹ ਵਿਆਹ ਕੇ ਲਿਆਇਆ ਸੀ, ਉਹ ਦੇਖਦੀ ਆ ਵੀ ਜਿਹਦੇ ਨਾਲ ਮੇਰੀਆਂ ਲਾਵਾਂ ਹੋਈਆਂ ਤੇ ਉਹ ਤੇ ਇਹ ਲੜਕਾ ਹੀ ਨਹੀਂ ਜਿਹਨੂੰ ਇਹ ਹੁਣ ਰਾਜੇ ਨੇ ਹੁਣ ਜਿਹਦੇ ਜਿਹਦੇ ਲੜ ਲਾ ਤਾ। ਉਹ ਤਾਂ ਬੜਾ ਲੜਕਾ ਸੋਹਣਾ ਤੇ ਸੁਨੱਖਾ ਸੀ ਤੇ ਇਹਦੇ ਅੱਖੋਂ ਵੀ ਕਾਣਾ, ਤੁਰਦਾ ਵੀ ਮਾੜਾ ਮੋਟਾ ਟੇਢਾ ਮੇਢਾ ਹੀ ਆਈ ਆ। ਉਹ ਕਹਿੰਦੀ ਵੀ ਜ਼ਰੂਰ ਇਹਨਾਂ ਨੇ ਮੇਰੇ ਨਾਲ ਧੋਖਾ ਕੀਤਾ। ਉਹ ਆਂਹਦੀ ਮੈਂ ਤੇ ਨਹੀਂ ਇੱਥੇ ਰਹਿੰਦੀ, ਮੈਨੂੰ ਤੇ ਜਿਹਨਾਂ ਵਿਆਹ ਕੀਤਾ ਉਹ ਮੁੰਡਾ ਲੈ ਕੇ ਆਓ। ਲੜਕੀ ਆਖਰ ਉਹ ਵੀ ਰਾਜੇ ਰਾਣਿਆਂ ਦੀ ਕੁੜੀ ਸੀ। ਲੜਕੀ ਨੇ ਆਖਰ ਕਿਹਾ ਵੀ ਮੈਂ ਇੱਥੇ ਰਹਿਣਾ ਨਹੀਂ। ਉਹਨੇ ਕਿਹਾ ਵੀ ਮੋੜ ਦਿਓ ਡੋਲਾ, ਉੱਥੇ ਹੀ ਵਾਪਸ ਲੈ ਜਾਓ। ਡੋਲਾ ਮੋੜ ਕੇ ਤੇ ਸ਼ਹਿਰ ਨੂੰ ਆ ਗਈ। ਆ ਕੇ ਆਪਣੇ ਪਿਤਾ ਨੂੰ ਕਹਿਣ ਲੱਗੀ ਵੀ ਮੇਰੇ ਨਾਲ ਤੇ ਪਿਤਾ ਜੀ ਹੋਇਆ ਧੋਖਾ, ਜਿਹਦੇ ਨਾਲ ਮੇਰੀਆਂ ਲਾਵਾਂ ਹੋਈਆਂ ਤੇ ਉਹ ਤਾਂ ਮੁੰਡਾ ਹੀ ਨਹੀਂ, ਤੇ ਮੁੰਡਾ ਹੀ ਉਹਨਾਂ ਨੇ ਬਦਲਤਾ, ਤੇ ਮੈਂ ਤੇ ਉਸੇ ਹੀ ਲੜਕੇ ਨਾਲ ਵਿਆਹ ਜਿਹਦੇ ਨਾਲ ਹੋਇਆ ਉਹਦੇ ਨਾਲ ਹੀ ਰਹਿਣਾ। ਮੈਂ ਤਾਂ ਤਨੋਂ ਮਨੋਂ ਉਹਨੂੰ ਪਤੀ ਮੰਨਿਆ, ਹੁਣ ਤਾਂ ਮੈਂ ਉਹਦੇ ਨਾਲ ਹੀ ਰਹਿ ਸਕਦੀ, ਹੋਰ ਕਿਸੇ ਨਾਲ ਨਹੀਂ। ਤੇ ਮੈਂ ਜਿੰਨੀ ਮਹਾਰਾਜ ਨੇ ਮੈਨੂੰ ਤਾਕਤ ਦਿੱਤੀ ਸਰੀਰ 'ਚ, ਮੈਂ ਪੂਰਾ ਜ਼ੋਰ ਲਾ ਦੂੰਗੀ ਆਪਣੇ ਪਤੀ ਪਰਮੇਸ਼ਰ ਨੂੰ ਲੱਭਣ 'ਚ। ਕੁੜੀ ਨੇ ਵਰਦੀ ਪਾਈ ਅਫਸਰਾਂ ਵਾਲੀ, ਫੌਜੀਆਂ ਵਾਲੀ ਜਿਹੜੀ ਉਹ ਸਮੇਂ 'ਚ ਸੀ, ਉਹ ਜਿਹੜੇ ਉਹਨਾਂ ਦੇ ਕਮਾਂਡਰਾਂ ਦੀ ਲਾ ਲਓ, ਉਹ ਧਨ ਦੌਲਤ ਨਾਲ ਲਈ ਤੇ ਉਹ ਨਾਲ ਉਹਨੇ ਦੋ ਚਾਰ ਸੈਨਿਕ ਲਏ ਤੇ ਉਹ ਪਤੀ ਪਰਮੇਸ਼ਰ ਨੂੰ ਲੱਭਣ ਤੁਰ ਪਈ। ਪਿੰਡ ਦਰ ਪਿੰਡ ਤੁਰਦੀ ਰਹੀ, ਘੁੰਮਦੀ ਰਹੀ। ਲੋਕਾਂ ਨੂੰ ਕਹਿੰਦੀ ਵੀ ਜਿਹੜੀ ਜਿਹੜਾ ਮੈਨੂੰ ਆਪਣੀ ਹੱਡ ਬੀਤੀ ਸੁਣਾਊ ਨਾ, ਉਹਨੂੰ ਮੈਂ ਮੂੰਹ ਮੰਗਿਆ ਇਨਾਮ ਦਊਂ। ਘੁੰਮਦੀ ਰਹੀ, ਇਲਾਕੇ ਇਲਾਕੇ 'ਚ ਘੁੰਮਦੀ ਰਹੀ। ਜਿੱਥੇ ਕੋਈ ਲੜਕਾ ਰਹਿੰਦਾ ਸੀਗਾ, ਉਹ ਜਿਹੜਾ ਉਹਦਾ ਪਤੀ ਸੀ, ਉਹ ਪਿੰਡ ਵਿੱਚ ਆ ਗਈ ਘੁੰਮਦੀ ਘੁਮਾਉਂਦੀ। ਲੋਕ ਕੁੜੀ ਨੂੰ ਆਪ ਆਪ ਬੀਤੀਆਂ ਸੁਣਾਉਂਦੇ ਰਹੇ, ਇਨਾਮ ਪਾਉਂਦੇ ਰਹੇ। ਲੜਕਾ ਜਦੋਂ ਉਹਨੇ ਸੁਣਿਆ ਵੀ ਇੱਕ ਬੰਦੇ ਆਏ ਆ ਆਪਣੇ ਏਰੀਏ ਦੇ ਵਿੱਚ ਤੇ ਉਹ ਆਪ ਬੀਤੀ ਸੁਣਦੇ ਆ ਤੇ ਉਹ ਇਨਾਮ ਦਿੰਦੇ ਆ, ਤੇ ਉਹਨੇ ਮਾਂ ਨੂੰ ਕਿਹਾ ਵੀ ਮੈਂ ਵੀ ਕਿਉਂ ਨਾ ਕਹਾਂ ਵੀ ਜਿਹੜੀ ਆਪ ਬੀਤੀ ਮੇਰੇ ਨਾਲ ਹੋਈ ਆ, ਮੇਰੇ ਨਹੀਂ ਤੇ ਅੱਗੋਂ ਤੇਰਵੀਂ ਹੋਈ ਆ, ਮੈਂ ਵੀ ਸੁਣਾ ਦਿੰਦਾ, ਇਨਾਮ ਲੈ ਲੈਂਦੇ ਆ ਤੇ ਚਲੋ ਮਾੜਾ ਮੋਟਾ ਰਹਿਣ ਗੁਜ਼ਾਰਾ ਆਪਣਾ ਹੋ ਜੂ। ਮਾਂ ਕਹਿੰਦੀ ਚੱਲ ਜਾ ਤੂੰ ਸੁਣਾ ਆ ਪੁੱਤਰ। ਮਾਂ ਕੋਲੋਂ ਲੈ ਕੇ ਆਸ਼ੀਰਵਾਦ ਤੇ ਲੜਕਾ ਉਹ ਚਲੇ ਜਾਂਦਾ।
ਜਾ ਕੇ ਤੇ ਉਹ ਆਪ ਬੀਤੀ ਸੁਣਾਉਣ ਤੁਰ ਪੈਂਦਾ। ਜਦੋਂ ਲੜਕਾ ਉੱਥੇ ਜਾ ਕੇ ਦਾਖਲ ਹੁੰਦਾ ਉਹਨਾਂ ਕੋਲ ਜਿੱਥੇ ਉਹ ਖੜੇ ਹੁੰਦੇ ਆ, ਤੇ ਲੜਕੀ ਉਹਨੂੰ ਪਛਾਣ ਲੈਂਦੀ ਵੀ ਇਹ ਤੇ ਲੜਕਾ ਉਹੀ ਆ। ਲੜਕਾ ਫਿਰ ਆਪਦੀ ਆਪ ਬੀਤੀ ਦੱਸਦਾ ਵੀ ਐਦਾਂ ਐਦਾਂ ਕਰਕੇ ਰਾਜਾ ਸੀ ਇੱਕ, ਐਦਾਂ ਐਦਾਂ ਕਰਕੇ ਉਹ ਉਹਦੇ ਮੁੰਡੇ ਦੀ ਥਾਂ ਉਹ ਮੈਨੂੰ ਵਿਆਹ ਕੇ ਲੈ ਗਏ, ਵਿਆਹੁਣ ਲੈ ਗਏ, ਐਦਾਂ ਐਦਾਂ ਕਰਕੇ ਮੇਰੇ ਨਾਲ ਸਾਰੀ ਗੱਲਬਾਤ ਹੋਈ ਤੇ ਉਹ ਮੁੰਦਰੀ ਜਿਹੜੀ ਆ ਮੈਨੂੰ ਉਹ ਪਾਈ ਕੁੜੀ ਨੇ ਐਦਾਂ ਐਦਾਂ, ਉਹ ਮੇਰੇ ਕੋਲ ਹਲੇ ਵੀ ਹੈਗੀ। ਕੁੜੀ ਕਹਿੰਦੀ ਵੀ ਜਾ ਫਿਰ ਮੁੰਦਰੀ ਲੈ ਕੇ ਆਓ, ਤੇ ਲੜਕਾ ਮੁੰਦਰੀ ਲੈਣ ਘਰ ਨੂੰ ਚਲ ਜਾਂਦਾ। ਅੱਗੇ ਬੁੜੀਆਂ ਜਿਹੜੀਆਂ ਨਾ ਚੀਜ਼ਾਂ ਨੂੰ ਬੜਾ ਸਾਂਭ ਕੇ ਰੱਖਦੀਆਂ ਹੁੰਦੀਆਂ ਸੀ, ਕੋਈ ਵੀ ਚੀਜ਼ ਹੋਣੀ ਉਹ ਸੰਦੂਕ 'ਚ ਸਾਂਭ ਸਾਂਭ ਕੇ ਰੱਖਦੀਆਂ ਸੀ ਤੇ ਲੋੜ ਪੈਣ 'ਤੇ ਕਿਤੇ ਕੰਮ ਆਉਂਦੇ ਕੱਢਦੀਆਂ ਸੀ। ਉਹਨੇ ਕਿਹਾ ਮਾਂ ਜਿਹੜੀ ਮੇਰੀ ਮੁੰਦਰੀ ਆ, ਉਹ ਕਹਿੰਦੀ ਪੁੱਤ ਉਹ ਸੰਦੂਕ 'ਚ। ਕਹਿੰਦੀ ਲਿਆ ਵੀ ਮਾਂ, ਉਹ ਵਿਖਾਉਣੀ ਤੇ ਫੇਰ ਹੀ ਨਾਮ ਮਿਲਣਾ। ਉਹ ਮੁੰਦਰੀ ਲੈ ਆਈ ਤੇ ਉਹ ਆ ਗਿਆ। ਲੜਕਾ ਮੁੰਦਰੀ ਲੈ ਕੇ ਤੇ ਚਲੇ ਗਿਆ ਤੇ ਲੜਕੇ ਨੇ ਮੁੰਦਰੀ ਉਹ ਵਿਖਾਈ ਤੇ ਕੁੜੀ ਨੇ ਉਹ ਮੁੰਦਰੀ ਪਛਾਣ ਲਈ। ਕਹਿਣ ਲੱਗੀ ਮੈਂ ਹੀ ਆ ਤੇਰੀ ਪਤਨੀ ਤੇ ਤੂੰ ਮੇਰਾ ਪਤੀ ਆ, ਤੇ ਜਿਹੜੀ ਤੈਨੂੰ ਲੱਭਣ ਦੀ ਖਾਤਰ ਇਹ ਮੈਨੂੰ ਭੇਸ ਵਟਾ ਕੇ ਆਉਣਾ ਪਿਆ, ਪਿੰਡ ਦਰ ਪਿੰਡ ਮੈਂ ਤੁਰਦੀ ਫਿਰਦੀ ਆ, ਮੈਨੂੰ ਕੋਈ ਨਹੀਂ ਲੱਭਾ, ਤੇ ਤੂੰ ਅੱਜ ਮੈਨੂੰ ਤੇਰੀ story ਵੀ ਪਤਾ ਲੱਗ ਗਈ ਆ ਤੇ ਮੈਨੂੰ ਹੁਣ ਲੱਗ ਪਤਾ ਗਿਆ ਵੀ ਤੂੰ ਹੀ ਹੋਈ ਆ, ਤੇ ਜਾ ਹੁਣ ਤੇਰੀ ਗਰੀਬੀ ਜਿਹੜੀ ਉਹ ਚੱਕੀ ਗਈ ਆ। ਜੇ ਤਾਂ ਤੂੰ ਉੱਥੇ ਰਹਿਣਾ ਸਾਡੇ ਕੋਲ ਤਾਂ, ਜੇ ਇੱਥੇ ਹੀ ਰਹਿਣਾ ਵਾ ਤੇ ਤਾਂ ਦੱਸ ਦੇ। ਉਹ ਕਹਿੰਦਾ ਮੈਂ ਤੇ ਆਪਣੀ ਮਾਂ ਨੂੰ ਛੱਡ ਕੇ ਨਹੀਂ ਜਾ ਸਕਦਾ, ਵੀ ਤੂੰ ਇੱਥੇ ਸਾਡੇ ਕੋਲ ਰਹਿ ਸਕਦੀ ਤੇ ਦੱਸ। ਉਹ ਕਹਿੰਦੇ ਕੋਈ ਗੱਲ ਨਹੀਂ, ਇੱਥੇ ਹੀ ਆਪਾਂ ਰੈਣ ਬਸੇਰਾ ਵਧੀਆ ਬਣਾ ਲੈਂਦੇ ਹਾਂ। ਰਾਜੇ ਨੂੰ ਕਹਿ ਕੇ ਉਹਨੇ ਉੱਥੇ ਹੀ ਮਹਿਲ ਬਣਾ ਲਿਆ। ਇੰਨਾ ਆਲੀਸ਼ਾਨ ਮਹਿਲ, ਆਲੇ ਦੁਆਲੇ ਦੇ ਵਿੱਚ ਉੱਦਾਂ ਦਾ ਕੋਈ ਮਹਿਲ ਹੀ ਨਹੀਂ। ਫਿਰ ਉਹਨੇ ਮਹਿਲ ਦੇ ਬਣਾਉਣ ਦੀ ਖੁਸ਼ੀ ਦੇ ਵਿੱਚ ਸਾਰੇ ਸ਼ਹਿਰ ਨੂੰ ਨੇਂਦਾ ਦਿੱਤਾ ਵੀ ਸਾਰੇ ਸ਼ਹਿਰ ਦੇ ਵੱਡੇ ਵੱਡੇ ਕੀ ਅਮੀਰ ਗਰੀਬ ਸਭ ਆਣ ਕੇ ਇੱਥੋਂ ਰੋਟੀ ਪ੍ਰਸ਼ਾਦਾ ਹੀ ਛਕਣਾ। ਸਾਰੇ ਨਗਰ ਦੇ ਲੋਕ ਖਾਣਾ ਖਾਣ ਆਉਂਦੇ ਰਹੇ। ਉਸੇ ਲੜਕੇ ਦਾ ਜਿਹੜਾ ਪਿਤਾ ਸੀ ਉਹਦੇ ਤੱਕ ਵੀ ਇਹ ਸੁਨੇਹਾ ਪਹੁੰਚਿਆ ਵੀ ਆਹ ਫਲਾਣੇ ਰਾਜੇ ਦੇ ਰਾਣੀ ਕੁੜੀ ਨੇ ਇੱਦਾਂ ਮਹਿਲ ਬਣਾਇਆ ਤੇ ਉੱਥੇ ਰਹਿੰਦੀ। ਉਹਨਾਂ ਤੱਕ ਵੀ ਨਿੰਦਾ ਆਇਆ ਤੇ ਉਹ ਉਹ ਵੀ ਆ ਗਿਆ ਛਕਣ। ਉੱਥੇ ਰਾਜਾ ਜਦੋਂ ਆਉਂਦਾ ਰੋਟੀ ਖਾਣ ਤੇ ਉਹ ਲੜਕੇ ਦੀ ਮਾਂ ਨੂੰ ਪਛਾਣ ਲੈਂਦਾ ਵੀ ਇਹ ਤੇ ਉਹ ਮੇਰੀ ਰਾਣੀ ਆ। ਫਿਰ ਉਹ ਸਾਰੀ ਗੱਲ ਉਹ ਜਦੋਂ ਛਿੜਦੀ ਆ ਤੇ ਉਹ ਲੜਕੇ ਦੀ ਮਾਂ ਦੱਸਦੀ ਵੀ ਤੇਰੀਆਂ ਰਾਣੀਆਂ ਨੇ ਮੇਰੇ ਨਾਲ ਧੋਖਾ ਕੀਤਾ, ਮੈਨੂੰ ਉਹਨਾਂ ਨੇ ਘਰੋਂ ਮਹਿਲੋਂ ਕਢਾਤਾ। ਉਹ ਕਹਿੰਦਾ ਵੀ ਮੈਂ ਤੈਨੂੰ ਬਹੁਤ ਲੱਭਦਾ ਰਿਹਾ, ਤੂੰ ਤੇ ਅੱਬਾ ਮੈਨੂੰ ਹੀ ਦੱਸ ਦਿੰਦੀ। ਉਹ ਕਹਿੰਦੀ ਵੀ ਮੈਂ ਤੇ ਇਸ ਲੜਕੇ ਨੂੰ ਮਾਰਨ ਦਾ ਕਹਿਣ ਲੱਗ ਪਿਆ ਵੀ ਮੈਂ ਜਾਨੋਂ ਮਾਰ ਦੂੰ ਤੈਨੂੰ ਵੀ ਤੇ ਲੜਕੇ ਨੂੰ ਮੈਂ ਇਹਦੀ ਖਾਤਰ ਮੈਂ ਛੱਡ ਕੇ ਆ ਗਈ। ਤੇ ਉਹ ਕਹਿੰਦੇ ਵੀ ਕੋਈ ਨਹੀਂ, ਹੁਣ ਉਹਨਾਂ ਦਾ ਮੈਂ ਖਾਤਰ ਕਰਦਾ ਜਾ ਕੇ।
ਉਹ ਗਿਆ, ਜਿਨ੍ਹਾਂ ਜਿਨ੍ਹਾਂ ਰਾਣੀਆਂ ਨੇ ਉਹਨਾਂ ਨਾਲ ਮਾੜਾ ਕੀਤਾ ਜਾਂ ਕ- ਕੱਢਿਆ, ਉਹਨਾਂ ਨੂੰ ਉਹਨੇ ਮੌਤ ਦੀ ਸਜ਼ਾ ਦੇ ਦਿੱਤੀ ਵੀ ਇਹਨਾਂ ਨੂੰ ਮਾਰ ਦਿੱਤਾ ਜਾਵੇ। ਤੇ ਬੜੇ ਪਿਆਰ ਤੇ ਸਤਿਕਾਰ ਨਾਲ ਉਹ ਆਪਣੇ ਮਹਿਲੀ ਲੈ ਆਇਆ। ਉਹ ਕਹਿੰਦਾ ਵੀ ਇਹ ਮਹਿਲ ਵੀ ਤੁਹਾਡਾ ਵੀ ਆ, ਆਹ ਵੀ ਮਹਿਲ ਤੁਹਾਡਾ ਹੀ ਆ। ਤੇ ਸਾਰੇ ਜਾਣੇ ਉੱਥੇ ਮਿਲ ਕੇ ਰਹਿਣ ਲੱਗ ਪਏ। ਇਹ ਗੱਲ ਆ ਵੀ ਜਿਹੜੇ ਕਰਮ ਹੁੰਦੇ ਨੇ, ਲੇਖ ਹੁੰਦੇ ਨੇ, ਇਹ ਮਿਟਦੇ ਨਹੀਂ। ਇਹ ਜਿੱਥੋਂ ਜਿੱਥੋਂ ਉਹਨੇ ਗੇੜ ਪਾਉਣੇ ਹੁੰਦੇ ਆ, ਉਹ ਪਾ ਕੇ ਹੀ ਰਹਿਣਾ ਹੁੰਦਾ। ਜਿਹੜੀਆਂ ਮੁਸੀਬਤਾਂ ਆਉਣੀਆਂ ਹੁੰਦੀਆਂ, ਉਹ ਆ ਕੇ ਹੀ ਰਹਿਣੀਆਂ ਹੁੰਦੀਆਂ। ਇਹ ਇਸ ਕਹਾਣੀ ਦਾ ਮੁਰਸਲ ਲੇਖ ਸੀ। ਉਮੀਦ ਆ ਤੁਹਾਨੂੰ ਕਹਾਣੀ ਪਸੰਦ ਆਈ ਹੋਊਗੀ। ਅਗਲੀ ਕਹਾਣੀ ਨਾਲ ਫਿਰ ਮਿਲਾਂਗੇ। ਰੱਬ ਰਾਖਾ।
ਤੁਸੀਂ ਸੁਣ ਰਹੇ ਸੀ B Social ਪੋਡਕਾਸਟ ਦੀ ਪੇਸ਼ਕਸ਼ Studio sath taya bishna ਦੇ ਨਾਲ। ਉਮੀਦ ਹੈ taya bishna ਵੱਲੋਂ ਸੁਣਾਈ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਹੋਰ ਕਹਾਣੀਆਂ ਦੇ ਲਈ B Social ਪੋਡਕਾਸਟ ਨੂੰ ਇਸੇ ਤਰ੍ਹਾਂ ਹੀ ਸੁਣਦੇ ਰਹੋ ਅਤੇ ਫੋਲੋ ਵੀ ਕਰੋ। ਸਤਿ ਸ਼੍ਰੀ ਅਕਾਲ।